Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਅੱਜ ਅਸੀਂ ਹਰਿਆਣਾ ਦੇ ਨਾਰਾਇਣਗੜ੍ਹ ਖੇਤਰ 'ਚ ਆਏ ਹੋਏ ਹਾਂ। ਨਾਰਾਇਣਗੜ੍ਹ ਦਾ ਪਿੰਡ ਮਿਰਜ਼ਾਪੁਰ ਮਾਜਰਾ ਅੱਜ ਰਾਜਨੀਤਿਕ ਨਕਸ਼ੇ ਦੇ ਉੱਤੇ ਛਾਇਆ ਹੋਇਆ ਹੈ। ਉਹਦਾ ਸਿੱਧਾ ਕਾਰਨ ਹੈ ਕਿ ਹਰਿਆਣਾ ਦੇ ਜੋ ਨਵੇਂ ਮੁੱਖ ਮੰਤਰੀ ਬਣੇ ਨੇ ਨਾਇਬ ਸਿੰਘ ਸੈਣੀ, ਇਹ ਉਹਨਾਂ ਦਾ ਜੱਦੀ ਪਿੰਡ ਹੈ। ਨਾਰਾਇਣਗੜ੍ਹ ਉਹਨਾਂ ਦਾ ਵਿਧਾਨ ਸਭਾ ਹਲਕਾ ਵੀ ਰਿਹਾ ਹੈ, ਉਹਨਾਂ ਦਾ ਜੱਦੀ ਇਲਾਕਾ ਵੀ ਹੈ। ਹਾਲਾਂਕਿ ਉਹ ਮੈਂਬਰ ਪਾਰਲੀਮੈਂਟ ਕੁਰੂਕਸ਼ੇਤਰ ਤੋਂ ਬਣੇ ਤੇ ਹੁਣ ਉਹ ਹਰਿਆਣਾ ਦੇ ਚੀਫ ਮਿਨਿਸਟਰ ਬਣ ਚੁੱਕੇ ਨੇ। ਉਹਨਾਂ ਦੇ ਪੁਰਾਣੇ ਸਾਥੀ, ਪਰਿਵਾਰਕ ਮੈਂਬਰ, ਉਹਨਾਂ ਦੇ ਮਾਤਾ ਜੀ ਨਾਲ ਵੀ Dainik Savera ਨੇ ਉਚੇਚਾ ਸਮਾਂ ਬਿਤਾਇਆ ਹੈ। ਉਹਨਾਂ ਦੇ ਭਰਾਤਾ, ਵੱਡੇ ਭਰਾਤਾ ਚੰਦਨ ਸਿੰਘ ਸੈਣੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਦੇ ਪੁਰਾਣੇ ਜਾਣਕਾਰ, ਪੁਰਾਣੇ ਮਿੱਤਰ, ਉਹਨਾਂ ਦੇ ਰਾਜਨੀਤਿਕ ਦਿਨਾਂ ਦੇ ਜਿਹੜੇ ਨੇ ਸਾਥੀ ਸਾਨੂੰ ਇੱਕ ਮਿਲੇ ਨੇ। ਉਹ ਹਨ ਤਾਂ ਪੰਜਾਬ ਦੇ ਹੀ ਹਨ ਵੀ ਪੰਜਾਬੀ, ਪਰ ਉਹਨਾਂ ਦਾ ਜ਼ਿਆਦਾ ਕੰਮਕਾਰ ਜਾਂ ਜ਼ਿਆਦਾ ਉਹਨਾਂ ਦੀ ਸੰਪਤੀ, ਜ਼ਮੀਨ ਜਾਇਦਾਦ ਉਹ ਨਾਰਾਇਣਗੜ੍ਹ ਖੇਤਰ ਦੇ ਵਿੱਚ ਹੀ ਹੈ। ਉਹ ਨਾਮਧਾਰੀ ਜੋ ਭਾਈਚਾਰਾ ਹੈ ਉਹਦੇ ਮੁੱਖ ਆਗੂ ਵੀ ਨੇ। ਚੰਡੀਗੜ੍ਹ ਤੇ ਪੰਚਕੂਲਾ ਦੀ ਸੰਗਤ ਦੇ ਉਹ ਲੀਡਰ ਨੇ। PPCC ਦੇ ਸਾਬਕਾ ਪ੍ਰਧਾਨ ਰਹੇ ਹਰਵਿੰਦਰ ਸਿੰਘ ਹੰਸਪਾਲ, ਉਹਨਾਂ ਦੇ ਵੀ ਉਹ ਪਰਿਵਾਰਕ ਮੈਂਬਰ ਨੇ, ਰਿਸ਼ਤੇਦਾਰ ਨੇ, ਪਰ ਗੈਰ ਰਾਜਨੀਤਿਕ ਵਿਅਕਤੀ ਨੇ, ਨਿਰੋਲ ਧਾਰਮਿਕ ਸ਼ਖਸੀਅਤ ਨੇ ਤੇ ਹੋਟਲ ਕਾਰੋਬਾਰੀ ਨੇ। ਸਾਡੇ ਨਾਲ ਬਣੇ ਹੋਏ ਨੇ Gurmukh Singh ਨਾਮਧਾਰੀ ਜੀ। ਨਾਮਧਾਰੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ Dainik Savera ਸਵਾਗਤ ਹੈ ਜੀ।
ਧੰਨਵਾਦ।
ਮੈਂ ਇਤਫਾਕ ਤਾਂ ਦੱਸ ਹੀ ਦਿੱਤਾ ਕਿ ਸਾਡਾ ਕਿਵੇਂ ਬਣਿਆ ਨਾਰਾਇਣਗੜ੍ਹ ਖੇਤਰ ਚ ਆਉਣ ਦਾ।
ਜੀ। ਜੀ ਜੀ।
ਤੁਹਾਡੇ ਪੁਰਾਣੇ ਦੋਸਤ ਵੀ ਰਹੇ ਨੇ, ਕਰੀਬੀ ਵੀ ਰਹੇ ਹੋ ਤੁਸੀਂ ਉਹਨਾਂ ਦੇ।
ਜੀ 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 ਜੀ।
ਨਾਇਬ ਸਿੰਘ ਸੈਣੀ ਹਰਿਆਣਾ ਦੇ ਚੀਫ ਮਿਨਿਸਟਰ, ਪਹਿਲਾਂ ਤਾਂ ਸਾਡੀਆਂ ਵਧਾਈਆਂ ਵੀ ਕਬੂਲ ਕਰੋ ਜੀ।
ਤੁਹਾਨੂੰ ਵੀ ਬਹੁਤ ਬਹੁਤ ਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ ਔਰ ਇੰਨਾ ਵੱਡਾ ਜੋ ਮੋਦੀ ਜੀ ਨੇ ਸਾਡੇ ਤੇ ਸਾਡੇ ਇਲਾਕੇ ਦੇ ਲੋਕਾਂ 'ਤੇ ਜੋ ਕੀ ਆਸ਼ੀਰਵਾਦ ਦਿੱਤਾ ਹੈ, ਸਾਨੂੰ ਬਹੁਤ ਮਨ ਪ੍ਰਸੰਨ ਹੈ ਜੀ ਕੱਲ੍ਹ ਦਾ ਜੀ, ਅਤੇ ਬਹੁਤ ਖੁਸ਼ੀ ਹੋਈ ਹੈ।
ਜੀ।
ਔਰ ਜਿਨ੍ਹਾਂ ਨੂੰ ਮੌਕਾ ਮੋਦੀ ਜੀ ਨੇ ਦਿੱਤਾ ਹੈ, ਉਹ ਇਸ ਤਰ੍ਹਾਂ ਦੇ ਨੇ ਕਿ ਉਹਨਾਂ ਨੇ ਬੜੀ ਡਿਵੈਲਪਮੈਂਟ ਕੀਤੀ ਹੈ ਇਸ ਏਰੀਏ 'ਚ।
ਮੈਂ ਇਸੇ ਪਾਸੇ ਆਉਣਾ ਚਾਹੁੰਦਾ ਜੀ ਕਿ ਨਾਇਬ ਸਿੰਘ ਸੈਣੀ ਜੀ ਨਾਲ ਤੁਹਾਡੀ ਐਸੋਸੀਏਸ਼ਨ ਕਿਸ ਤਰ੍ਹਾਂ ਦੀ ਤੇ ਉਹਨਾਂ ਦੀ ਕੀ ਦੇਣ ਹੈ ਇਸ ਇਲਾਕੇ ਨੂੰ?
ਮੈਂ ਦੇਣ ਤੇ ਇਸ ਤਰ੍ਹਾਂ ਸੀ ਜੀ, ਅੱਜ ਤੋਂ ਕੁਝ ਸਾਲ ਪਹਿਲਾਂ ਨਾ ਇੱਥੇ 3-4 ਘੰਟੇ ਲਾਈਟ ਹੁੰਦੀ ਸੀ।
ਇਸ ਇਲਾਕੇ 'ਚ ਦਿਨ 'ਚ ਆਉਂਦੀ 3-4 ਘੰਟੇ ਸੀ ਜੀ।
ਪੂਰੇ ਇਲਾਕੇ 'ਚ ਦਿਨ 'ਚ, ਹਾਂ, 3-4 ਘੰਟੇ ਲਾਈਟ ਆਉਂਦੀ ਸੀ। ਹੁਣ 24 ਘੰਟੇ ਲਾਈਟ ਹੈ ਜੀ। ਸਭ ਤੋਂ ਵੱਡੀ ਇਹ ਚੀਜ਼।
24 ਘੰਟੇ ਲਾਈਟ ਹੈ, ਬਿਜਲੀ।
ਉਸ ਤੋਂ ਬਾਅਦ ਇੱਥੇ ਮੱਖੀਆਂ ਬਹੁਤ ਸਨ ਜੀ,
ਹਾਂ, ਕਿਉਂਕਿ ਇੱਧਰ ਪੋਲਟਰੀ ਫਾਰਮ ਵਗੈਰਾ ਬਹੁਤ ਨੇ,
ਪੋਲਟਰੀ ਫਾਰਮਾਂ ਕਰਕੇ। ਅੱਜ ਇੱਕ ਵੀ ਮੱਖੀ ਨਹੀਂ ਹੈਗੀ।
ਪੋਲਟਰੀ ਫਾਰਮ ਹਟਵਾਤੇ ਸਾਰੇ,
ਕੁਛ ਹੈ ਵੀ ਨੇ, ਪਰ ਹੁਣ ਸਫਾਈ ਰੱਖਦੇ ਨੇ ਉਹ, ਕਿਉਂਕਿ ਉਹ ਹੁਣ ਇੱਕਦਮ ਸਟ੍ਰਿਕਟ ਨੇ ਕਿ ਲਾਅ ਐਂਡ ਆਰਡਰ ਬੜਾ ਸਹੀ ਹੈ, ਪੁਲਿਸ ਬੜੀ ਅੱਛੀ ਐਕਟਿਵ ਹੈ, ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ, ਲਾਅ ਐਂਡ ਆਰਡਰ ਬੜਾ ਮੇਨਟੇਨ ਹੋਇਆ ਜੀ।
ਪ੍ਰੀਕਾਸ਼ਨਸ ਜਿਹੜੀਆਂ ਨੇ ਲਾਗੂ ਹੋ ਗਈਆਂ ਜੀ।
ਔਰ ਇੱਕ ਖੁਸ਼ਹਾਲੀ ਬੜੀ ਆਈ ਹੈ ਇਲਾਕੇ 'ਚ ਉਹਨਾਂ ਕਰਕੇ।
ਜੀ।
ਇਹ ਬਹੁਤ ਵੱਡੀ ਦੇਣ ਹੈ। ਔਰ ਇੱਕ ਇਨਸਾਨ ਨੂੰ ਚਾਹੀਦਾ ਕੀ ਹੁੰਦਾ ਜੀ ਕਿ ਮਤਲਬ ਉਹਨਾਂ ਦੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਔਰ ਲਾਅ ਐਂਡ ਆਰਡਰ ਸਹੀ ਚੱਲੇ, ਸੇਫ ਹੋਏ, ਉਹ ਇਹੀ ਰਾਜਨੀਤਿਕ ਇਨਸਾਨ ਦਾ ਕਰਤੱਵ ਵੀ ਹੈ ਔਰ ਉਹਨਾਂ ਨੇ ਉਹ ਪੂਰਾ ਕੀਤਾ ਜੀ।
ਜੀ। ਜੀ।
ਔਰ ਇਹ ਬਹੁਤ ਵੱਡੀ ਦੇਣ ਹੈ ਸਾਨੂੰ ਇਸ ਇਲਾਕੇ 'ਚ ਅਤੇ ਬਹੁਤ ਖੁਸ਼ੀ ਹੈ। ਅਸੀਂ ਧੰਨਵਾਦ ਕਰਦੇ ਹਾਂ ਮੋਦੀ ਜੀ ਦਾ, ਖੱਟੜ ਸਾਹਿਬ ਦਾ, ਕਿ ਉਹਨਾਂ ਨੇ ਸਾਨੂੰ ਬਹੁਤ ਅੱਛਾ ਇੱਕ ਇੱਥੇ CM ਦਿੱਤਾ ਹੈ ਅਤੇ ਹੋਰ ਅੱਗੇ ਡਿਵੈਲਪਮੈਂਟ ਹੋਏਗੀ। ਔਰ ਇਸ ਇਲਾਕੇ 'ਚ ਪਹਿਲਾਂ ਕੋਈ ਜ਼ਮੀਨਾਂ ਨੂੰ ਪੁੱਛਦਾ ਨਹੀਂ ਸੀ ਜੀ, ਅੱਜ ਕਰੋੜਾਂ ਰੁਪਏ ਹੋ ਗਏ, ਸਾਰਿਆਂ ਨੂੰ ਅਮੀਰ ਕਰਤਾ ਜੀ।
ਹੂੰ ਹੂੰ ਜੀ।
ਔਰ ਇਹ ਸਾਰਿਆਂ ਦੇ ਵਾਸਤੇ ਕਿੰਨੀ ਵੱਡੀ ਗੱਲ ਹੈ ਜੀ।
ਨਾਇਬ ਸਿੰਘ ਸੈਣੀ ਸਾਹਿਬ ਨੂੰ ਤੁਸੀਂ ਪੁਰਾਣੇ ਜਾਣਦੇ ਹੋ, ਕਿਸ ਤਰ੍ਹਾਂ ਦੇ ਇਨਸਾਨ ਨੇ ਜੀ ਨਿੱਜੀ ਤੌਰ ਤੇ ਉੱਤੇ?
ਬਹੁਤ ਹੀ ਮਤਲਬ ਕਾਈਂਡ, ਬਹੁਤ ਦਿਆਲੂ ਔਰ ਕਿਸੇ ਦੇ ਨਾ ਫੜ ਕੇ ਕੰਮ ਕਰਨ ਵਾਲੇ, ਬੁਲਾ ਕੇ ਕੰਮ ਕਰਨ ਵਾਲੇ, ਹੈਲਪਫੁਲ।
ਜੀ। ਜੀ।
ਔਰ ਕਦੀ ਮੈਂ ਕੋਈ ਕੰਟਰੋਵਰਸੀ ਨਹੀਂ ਵੇਖੀ ਜੀ ਔਰ ਕਿਸੇ ਨਾਲ ਧੱਕਾ ਨਹੀਂ ਹੁੰਦੇ ਵੇਖਿਆ ਜੀ ਉਹਨਾਂ ਦੇ ਰਾਜ ਵਿੱਚ। ਜਦੋਂ ਮੰਤਰੀ ਵੀ ਰਹੇ, MP ਵੀ ਰਹੇ, ਹੁਣ ਪ੍ਰਧਾਨ ਵੀ ਸਨ, BJP ਦੇ ਹੈਗੇ ਨੇ, ਅਤੇ ਉਹਨਾਂ ਨੇ ਬੜੀ ਮਤਲਬ ਕੋਸ਼ਿਸ਼ ਇਹ ਕੀਤੀ ਕਿ ਕਿਸੇ ਦਾ ਕੰਮ ਸਵਾਰ ਦਿਆਂ ਮੈਂ, ਕਿਸੇ ਦਾ ਨੁਕਸਾਨ ਨਾ ਹੋਵੇ ਜਾਂ ਮੇਰੇ ਕਰਕੇ ਅਗਲੇ ਦਾ ਕੋਈ ਦਿੱਕਤ ਨਾ ਆਏ।
ਹੂੰ
ਅਤੇ ਇਹ ਉਹਨਾਂ ਦੇ ਵਿੱਚ ਸ਼ਖਸੀਅਤ, ਉਹਨਾਂ ਦੇ ਗੁਣ ਹੈ ਜੀ।
ਜੀ।
ਪਰਿਵਾਰ ਨੂੰ ਵੀ ਮੈਂ ਉਹਨਾਂ ਦੇ ਘਰੋਂ ਵੀ, ਮਿਸਿਜ ਨੂੰ ਵੀ, ਉਹਨਾਂ ਦੇ ਸਟਾਫ ਨੂੰ ਵੀ ਬਹੁਤ ਅੱਛਾ ਪ੍ਰੇਮ ਹੈ ਔਰ ਬੜੇ ਅੱਛੇ ਹੈ ਜੀ, ਬਹੁਤ ਵੈਰੀ ਗੁੱਡ।
ਹਾਲਾਂਕਿ ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ, ਰਾਜਨੀਤਿਕ ਪਰਿਵਾਰ ਨਾਲ ਵੀ ਜੁੜੇ ਹੋਏ ਹੋ, ਕਿਸੇ ਨਾ ਕਿਸੇ ਤਰ੍ਹਾਂ ਨਿਰੋਲ ਧਾਰਮਿਕ ਸ਼ਖਸੀਅਤ ਵੀ ਹੋ ਤੁਸੀਂ, ਪਰ ਤੁਸੀਂ ਕਿਉਂਕਿ ਜ਼ਿਆਦਾਤਰ ਹੁਣ ਮਸ਼ਰੂਫ ਨਾਰਾਇਣਗੜ੍ਹ ਇਲਾਕੇ 'ਚ ਰਹਿੰਦੇ ਹੋ, ਤੁਹਾਡੇ ਕੰਮਕਾਰ ਜ਼ਮੀਨ ਜਾਇਦਾਦ ਇੱਥੇ ਹੈ।
ਜੀ ਜੀ
ਤੁਸੀਂ ਵੈਸੇ ਇਸ ਗੱਲ ਨੂੰ ਆਪਾਂ ਅਲੱਗਾ ਕਰ ਦਈਏ ਕਿ ਤੁਸੀਂ ਨਾਇਬ ਸਿੰਘ ਸੈਣੀ CM Haryana ਜੋ ਨਵੇਂ ਬਣੇ ਨੇ ਉਹਨਾਂ ਦੇ ਪੁਰਾਣੇ ਜਾਣਕਾਰ ਹੋ।
ਜੀ।
ਇੱਕ ਨਾਰਾਇਣਗੜ੍ਹ ਹਲਕੇ ਦੇ ਵਿੱਚ ਰਹਿੰਦੇ ਹੋਣ ਦੀ ਬਦੌਲਤ ਤੁਹਾਨੂੰ ਕੀ ਲੱਗਦਾ ਕਿ ਕਿਹੜੀਆਂ ਜ਼ਰੂਰਤਾਂ ਨੇ ਜਿਹੜੀਆਂ ਇਸ ਵਕਤ ਪ੍ਰਮੁੱਖ ਨੇ ਤੇ ਕਿਹਨਾਂ ਵੱਲ ਉਹਨਾਂ ਨੂੰ ਜ਼ਰੂਰ ਫੋਕਸ ਕਰਨਾ ਚਾਹੀਦਾ ਬਤੌਰ CM ਹੁਣ?
ਇੱਕ ਤਾਂ ਨਾ ਥੋੜ੍ਹਾ ਜਿਹਾ ਜਿਹੜੀਆਂ ਰੋਡਸ ਨੇ ਉਹ ਹੈ ਤੇ ਚਲੋ ਹੁਣੇ ਬਣੀਆਂ ਵੀ ਨੇ ਥੋੜ੍ਹੀਆਂ, ਅਸੀਂ ਡਬਲ ਰੋਡ ਚਾਹੁੰਦੇ ਸੀ ਜੀ ਇਸ ਇਲਾਕੇ 'ਚ ਕਿ ਥੋੜ੍ਹਾ ਜਿਹਾ ਉਹਦੇ ਨਾਲ ਨਾ ਆਵਾਜਾਈ ਬੜੀ ਆਸਾਨ ਹੋ ਜਾਵੇ।
ਜੀ।
ਇਸ ਪਾਸੇ ਹੋਰ ਫੈਕਟਰੀਆਂ ਵੀ ਲੱਗ ਰਹੀਆਂ ਨੇ, ਬਹੁਤ ਲੱਗੀਆਂ ਵੀ ਨੇ।
ਐਕਸੀਡੈਂਟ ਵੀ ਬਹੁਤ ਹੁੰਦੇ ਨੇ।
ਹਾਂ, ਉਹਦੇ ਕਰਕੇ ਐਕਸੀਡੈਂਟ ਹੁੰਦੇ ਨੇ। ਅਤੇ ਇੱਕ ਜਿਹੜਾ ਮੈਂ ਚਾਹੁੰਦਾ ਜੀ ਸੈਣੀ ਸਾਹਿਬ ਨੂੰ ਕਿ ਜਿਹੜੇ ਰੇਤ ਦੇ ਜਿਹੜੇ ਟਿੱਪਰ ਨੇ ਨਾ ਜੀ, ਉਹਨਾਂ 'ਤੇ ਟੋਲ ਲਾਇਆ ਜਾਏ, ਜਿਹਦੇ ਕਰਕੇ ਉਹ ਇੱਕ ਤਾਂ ਸੇਫ ਅਤੇ ਇੱਕ ਕਲੈਕਸ਼ਨ ਹੋਵੇ ਅਤੇ ਉਹਦੇ ਕਰਕੇ ਉਹੀ ਪੈਸੇ ਨਾਲ ਰੋਡ ਬਣਾਈਆਂ ਜਾਣ।
ਟੁੱਟਦੀਆਂ ਵੀ ਉਹਨਾਂ ਕਰਕੇ ਨੇ।
ਉਹਨਾਂ ਕਰਕੇ ਟੁੱਟਦੀਆਂ ਨੇ ਅਤੇ ਉਹਨਾਂ ਤੋਂ ਹੀ ਜ਼ਿਆਦਾ ਕਲੈਕਟ ਕਰਕੇ ਪੈਸੇ ਨੂੰ ਉਹ ਉਸੇ 'ਤੇ ਹੀ ਇਸ ਰੋਡ 'ਤੇ ਬਣਾਇਆ ਜਾਏ ਜਿਹੜੇ ਏਰੀਏ 'ਚ ਉਹ ਚੱਲਦੇ ਨੇ ਜੀ। ਇੱਕ ਇਹ ਮੇਰੀ ਛੋਟੀ ਜਿਹੀ ਡਿਮਾਂਡ ਹੈ ਔਰ ਇਹ ਜੇ ਕਿਰਪਾ ਹੋ ਜਾਏ ਤਾਂ ਬੜੀ ਵਧੀਆ ਜੀ, ਸਾਰਿਆਂ ਨੂੰ ਖੁਸ਼ਹਾਲੀ ਆ ਜਾਏਗੀ, ਕਿਉਂਕਿ ਰੋਡ ਵਧੀਆ ਹੋਣਗੀਆਂ, ਆਉਣਾ ਜਾਣਾ ਆਸਾਨ ਹੋਏਗਾ, ਜ਼ਿਆਦਾ ਗੱਡੀਆਂ ਇੱਧਰ ਨੂੰ ਆਉਣਗੀਆਂ ਅਤੇ ਉਹ ਓਬਵੀਅਸ ਹੀ ਹੈ ਜੀ ਕਿ ਫੈਕਟਰੀਆਂ ਵੀ ਜ਼ਿਆਦਾ ਲੱਗ ਰਹੀਆਂ ਨੇ ਅਤੇ ਅੱਛਾ ਰਹੇ।
ਜੀ। ਆ ਇੰਡਸਟਰੀਅਲ ਵੱਡੀਆਂ ਵੱਡੀਆਂ ਜ਼ੋਨ ਆ ਗਈਆਂ ਇੱਥੇ।
ਹਾਂਜੀ।
ਜੀ।
ਮੈਂ ਇੱਕ ਆਖਰੀ ਸਵਾਲ ਤੁਹਾਡੇ ਤੋਂ ਲੈਣਾ ਚਾਹਾਂਗਾ ਕਿ ਇਸ ਜੋ ਇਹ ਪੋਲੀਟੀਕਲ ਮੂਵ ਹੋਇਆ ਬੀਤੇ ਕੱਲ੍ਹ, ਬੀਜੇਪੀ ਦੇ ਵਿੱਚ ਅਚਾਨਕ ਹੀ ਏਡਾ ਵੱਡਾ ਫੇਰ ਬਦਲ ਹੋ ਗਿਆ ਸਰਕਾਰ ਦੇ ਵਿੱਚ, ਇਹਦਾ ਰਾਜਨੀਤਿਕ ਤੌਰ ਦੇ ਉੱਤੇ ਨਾਰਾਇਣਗੜ੍ਹ ਏਰੀਏ ਨੂੰ ਜਾਂ ਹਰਿਆਣੇ ਦੀ ਰਾਜਨੀਤੀ 'ਚ ਕੀ ਫਰਕ ਪੈਂਦਾ ਦੇਖ ਰਹੇ ਹੋ ਤੁਸੀਂ?
ਸਰ, ਤੁਸੀਂ ਇੱਕ ਚੀਜ਼ ਵੇਖੋ ਜੀ, ਮਤਲਬ
ਕਿਉਂਕਿ ਇੱਕ OBC ਵਰਗ ਤੋਂ ਪਹਿਲੀ ਵਾਰੀ ਚੀਫ ਮਿਨਿਸਟਰ ਬਣਾਇਆ ਗਿਆ ਹੈ।
ਜੀ ਸਰ, ਇਹ ਨਾ ਖੁਸ਼ੀ ਦੀ ਗੱਲ ਇਸ ਤਰ੍ਹਾਂ ਹੈ ਜੀ ਕਿ ਮੈਂ ਇੱਕ BJP ਦੇ ਵਿੱਚ ਇੱਕ ਕੁਆਲਿਟੀ ਵੇਖੀ ਹੈ ਜੀ। ਮੋਦੀ ਜੀ ਨਾ ਇੰਝ ਨੇ ਸਾਡੇ ਹੁਣ ਦਿਲਾਂ 'ਚ ਰਹਿਣ ਲੱਗ ਗਏ ਨੇ। ਉਹਦਾ ਕਾਰਨ ਇਹ ਵੀ ਕਿ ਇੱਕ ਗਰੀਬ ਆਦਮੀ ਜਿਹਨੂੰ ਕੋਈ ਜਾਣਦਾ ਵੀ ਨਹੀਂ, ਉਹਨੂੰ ਵੀ ਰਾਜ ਕਰਾ ਦਿੰਦੇ ਨੇ, ਚੀਫ ਮਿਨਿਸਟਰ ਬਣਾਤਾ ਜਾਂ ਕੁਛ ਵੀ ਹੈ ਕਿ ਮਤਲਬ ਐਸਾ ਅਹੁਦਾ ਮਿਲ ਜਾਂਦਾ ਕਿ ਉਹ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਇੱਕ ਮਤਲਬ ਇੱਕ ਦਿਨ 'ਚ CM ਬਦਲਤਾ। ਲੋਕੀ ਕਿੰਨੇ ਸਾਲ ਮਿਹਨਤ ਕਰਦੇ ਨੇ ਇੱਕ MLA ਬਣਨ ਵਾਸਤੇ, ਇੱਕ ਫਿਰ ਲੜਾਈਆਂ, ਗਰੁੱਪ ਬਣਦੇ ਨੇ ਹੋਰ ਪਾਰਟੀਆਂ 'ਚ ਮੈਂ ਦੇਖਿਆ, ਪਰ ਉਹਨਾਂ ਦੀ ਵੀ ਕਿਸਮਤ ਨਹੀਂ ਖੁੱਲ੍ਹਦੀ। ਲੇਕਿਨ ਇੱਕ ਦਿਨ ਦੇ ਵਿੱਚ CM ਬਣ ਜਾਣਾ, ਔਰ ਇਹ ਸਿਰਫ BJP 'ਚ ਹੀ ਹੋ ਸਕਦਾ ਜੀ। ਔਰ ਮੋਦੀ ਜੀ ਦੀ ਬਹੁਤ ਹੀ ਵਧੀਆ ਸੋਚ ਹੈ ਔਰ ਸਾਰੇ ਹੀ ਪ੍ਰਸੰਨ ਨੇ ਉਹਨਾਂ ਦੇ ਇੱਥੇ ਆਉਣ ਦੇ ਨਾਲ ਜੀ।
ਜੀ, ਅਸੀਂ ਗੱਲ ਕੀਤੀ ਹੈ Gurmukh Singh ਉਹਨਾਂ ਨਾਲ, ਜੋ ਕਿ ਨਾਮਧਾਰੀ ਸੰਪਰਦਾ ਦੇ ਚੰਡੀਗੜ੍ਹ ਤੇ ਪੰਚਕੂਲਾ ਜਿਹੜਾ ਚੈਪਟਰ ਹੈ ਉਹਨਾਂ ਦਾ, ਉਹਦੇ ਇਹ ਮੁਖੀ ਵੀ ਨੇ। ਪਰ ਸਾਡਾ ਇਹਨਾਂ ਨਾਲ ਗੱਲ ਕਰਨ ਦਾ ਜਿਹੜਾ ਸਬੱਬ ਬਣਿਆ ਸੀ, ਉਹ ਹਰਿਆਣਾ ਦੇ ਨਵੇਂ ਚੀਫ ਮਿਨਿਸਟਰ ਨਾਇਬ ਸਿੰਘ ਸੈਣੀ ਉਹਨਾਂ ਦੇ ਇਹ ਨਜ਼ਦੀਕੀ ਨੇ, ਜਾਣਕਾਰ ਨੇ, ਉਹਨਾਂ ਦੇ ਰਾਜਨੀਤਿਕ ਸਫ਼ਰ ਦੇ ਗਵਾਹ ਨੇ। ਪਰ ਬੜੀ ਬੇਬਾਕੀ ਨਾਲ ਇਹਨਾਂ ਨੇ ਕਿਹਾ ਹੈ ਕਿ ਅੱਗੇ ਜਿਹੜੀ ਚੁਣੌਤੀਆਂ ਨੇ ਨਾਇਬ ਸਿੰਘ ਸੈਣੀ ਉਹਨਾਂ ਦੇ ਸਾਹਮਣੇ, ਖਾਸ ਕਰ ਇਲਾਕੇ ਦੀ ਡਿਵੈਲਪਮੈਂਟ ਨੂੰ ਲੈ ਕੇ, ਇੱਥੋਂ ਦੀਆਂ ਸਮੱਸਿਆਵਾਂ ਦੂਰ ਕਰਨ ਨੂੰ ਲੈ ਕੇ, ਉਹ ਜ਼ਰੂਰ ਕਾਬਲੇ ਤਾਰੀਫ ਹੈ ਕਿ ਕਰੀਬੀ ਹੋਣ ਦੇ ਬਾਵਜੂਦ ਵੀ ਉਹਨਾਂ ਇਹ ਝਿਜਕੇ ਨਹੀਂ ਹੈ ਕਿ ਹੁਣ ਤੁਹਾਡੇ ਤੋਂ, ਇੱਕ ਚੀਫ ਮਿਨਿਸਟਰ ਤੋਂ ਜਿਹੜਾ ਨਾਰਾਇਣਗੜ੍ਹ ਇਲਾਕੇ ਨੂੰ ਜਾਂ ਪੂਰੇ ਹਰਿਆਣਾ ਨੂੰ ਕਹਿ ਲਓ, ਉਹਨਾਂ ਨੂੰ ਕੀ ਤਵੱਕੋ ਹੈ। ਬਹੁਤ ਸ਼ੁਕਰੀਆ ਜੀ Dainik Savera ਨੂੰ ਸਮਾਂ ਦੇਣ ਵਾਸਤੇ ਜੀ।
ਧੰਨਵਾਦ ਜੀ, ਬਹੁਤ ਬਹੁਤ thank you ਜੀ।
ਬਹੁਤ ਸ਼ੁਕਰੀਆ ਜੀ, Thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।